ਜੋ ਲੋਕ ਮਾਸ ਖਾਂਦੇ ਹਨ, ਉਹ ਆਪਣੇ ਹੱਥੀਂ ਮੁਰਗਾ ਚੀਰ ਕੇ ਕਿਉਂ ਨਹੀਂ ਖਾਂਦੇ? ਪਤਾ ਤਾਂ ਹੈ, ਪਤਾ ਤਾਂ ਹੈ ਕਿ ਕੀ ਕਰ ਰਹੇ ਹੋ। ਆਪਣੇ ਹੱਥੀਂ ਉਹ ਜਿੰਦਾ ਇੱਕ ਤੁਹਾਡੇ ਸਾਹਮਣੇ ਤੁਹਾਡੇ ਵਰਗਾ ਹੀ, ਤੁਸੀਂ ਜਾਣਦੇ ਹੋ। ਇਸ ਲਈ ਤੁਸੀਂ ਕਦੇ ਇਹ ਖੁਦ ਕਰੋਗੇ ਵੀ ਨਹੀਂ। ਤੁਸੀਂ ਕਹੋਗੇ ਕਿ ਪੈਕ ਕਰਕੇ ਮਿਲ ਜਾਵੇ ਤਾਂ ਵਧੀਆ। ਗੱਲ ਇਹ ਨਹੀਂ ਕਿ ਅੰਦਰ ਕੀ ਚੱਲ ਰਿਹਾ ਹੈ, ਇਹ ਪਤਾ ਨਹੀਂ। ਬੇਰਹਿਮੀ ਹੈ, ਕਤਲ ਹੈ। ਜੋ ਲੋਕ ਮਾਸ ਆਦਿ ਖਾਂਦੇ ਹਨ, ਉਹਨਾਂ ਨੂੰ ਪੂਰੀ ਤਰ੍ਹਾਂ ਪਤਾ ਹੁੰਦਾ ਹੈ ਕਿ ਉਸ ਵਿੱਚ ਇੰਨਾ ਸਾਰਾ ਮਸਾਲਾ ਕਿਉਂ ਪਾਉਣਾ ਪੈਂਦਾ, ਕਿਉਂਕਿ ਭਾਰੀ ਬਦਬੂ ਆਉਂਦੀ ਹੈ। ਬਿਨਾਂ ਮਸਾਲਿਆਂ ਦੇ ਮਾਸ ਖਾਣਾ ਔਖਾ ਹੋ ਜਾਂਦਾ ਹੈ। ਬਦਬੂ ਕਿੱਥੋਂ ਆਉਂਦੀ ਹੈ? ਤੁਸੀਂ ਜਾਣਦੇ ਹੋ ਬਦਬੂ ਕੀ ਹੁੰਦੀ ਹੈ? ਪਤਾ ਤਾਂ ਹੈ ਨਾ? ਜੈਵਿਕ ਚੀਜ਼ ਸੜ ਰਹੀ ਹੁੰਦੀ ਹੈ, ਉੱਤੇ ਜੀਵਾਣੂ ਕੰਮ ਕਰ ਰਹੇ ਹੁੰਦੇ ਹਨ। ਜੋ ਗੈਸ ਉੱਠ ਰਹੀ ਹੁੰਦੀ ਹੈ, ਉਹੀ ਬਦਬੂ ਹੁੰਦੀ ਹੈ। ਤਾਂ ਜਦੋਂ ਬਦਬੂ ਆਉਂਦੀ ਹੈ ਤਾਂ ਜਾਂ ਨੱਕ ਬੰਦ ਕਰ ਲਿਆ ਜਾਂਦਾ ਹੈ, ਜਾਂ ਮਸਾਲਾ ਪਾ ਦਿੱਤਾ ਜਾਂਦਾ ਹੈ, ਜਾਂ ਹੋਰ ਕੁਝ ਕਰ ਲਿਆ ਜਾਂਦਾ ਹੈ। ਮੁਸ਼ਕਲ ਇਹ ਹੈ ਕਿ ਇੱਛਾ ਇੰਨੀ ਤਾਕਤਵਰ ਹੁੰਦੀ ਹੈ ਕਿ ਅੰਦਰ ਜੋ ਚੱਲ ਰਿਹਾ ਹੁੰਦਾ ਹੈ, ਅਸੀਂ ਉਸ ਨੂੰ ਦਬਾ ਦਿੰਦੇ ਹਾਂ। ਇੱਛਾਵਾਂ ਸਾਡੇ ਲਈ ਸੰਗੀਤ ਹਨ, ਸੱਚ ਸਾਡੇ ਲਈ ਸ਼ੋਰ ਹੈ, ਅਤੇ ਉਸ ਸ਼ੋਰ ਨੂੰ ਦਬਾਉਣ ਲਈ ਸਾਡੇ ਕੋਲ ਬਹੁਤ ਤਰੀਕੇ ਹਨ। ਹਾਲਾਂਕਿ ਉਹ ਸ਼ੋਰ ਲਗਾਤਾਰ ਆਉਂਦਾ ਰਹਿੰਦਾ ਹੈ, ਲਗਾਤਾਰ ਆਉਂਦਾ ਰਹਿੰਦਾ ਹੈ, ਪਰ ਅਸੀਂ ਉਸ ਨੂੰ ਮੰਨਦੇ ਨਹੀਂ।